ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਨੈਚੁਰਲ ਕਰੇਪ ਦਾ, ਪਿਓਰ ਕਰੇਪ ਹੈ, ਸੌ ਗ੍ਰਾਮ ਅੱਸੀ ਗ੍ਰਾਮ ਕਰੇਪ ਹੈ ਜੀ। ਇਹ ਬਹੁਤ ਵਧੀਆ ਕੱਪੜਾ, ਇਹਦੇ ਤੇ ਆਪਾਂ ਵਰਕ ਕੀਤਾ ਹੈ, ਗੋਟਾ ਪੱਤੀ, hand work, pearl work mix up, ਬਹੁਤ ਸੋਹਣਾ ਜਿਹਾ ਵਰਕ ਕੀਤਾ ਹੋਇਆ ਹੈ। ਤੇ ਇਸ ਤਰ੍ਹਾਂ ਗਲੇ ਦੇ ਉੱਤੇ ਦੋ ਮੋਰਨੀਆਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਇਹ ਗਲੇ ਦੇ ਉੱਤੇ ਪੂਰੀ ਇਹਦੀ ਲੁੱਕ ਬਣਦੀ ਹੈ। ਇਸ ਤਰ੍ਹਾਂ ਨੀਚੇ ਆ ਕੇ ਛੋਟੀ ਛੋਟੀ ਫਲਾਰ ਦਿੱਤੇ ਹੋਏ ਨੇ। ਉਸ ਤੋਂ ਅੱਗੇ ਫਿਰ ਨੀਚੇ ਦੋ ਮੋਰਨੀਆਂ ਸੇਮ ਇਸੇ ਸਾਈਡ ਤੇ ਇਸ ਤਰ੍ਹਾਂ ਸੇਮ ਜੁੜਦੀਆਂ ਨੇ, ਇਹ ਦੋਨੋਂ ਸੇਮ ਜੁੜਦੇ ਨੇ। ਇੱਥੇ ਵੀ ਦੋ ਫਲਾ ਮੋਰਨੀਆਂ ਨੇ, ਇੱਥੇ ਵੀ ਦੋ ਮੋਰਨੀਆਂ ਨੇ। ਇਸ ਤਰ੍ਹਾਂ ਇਹਦਾ ਹੈਵੀ ਕੰਮ ਕੀਤਾ ਹੋਇਆ। ਕੰਮ ਪੂਰਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ। ਕੰਮ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਜਿੱਦਾਂ ਦਾ ਤੁਸੀਂ ਡਿਜ਼ਾਈਨ ਸਾਨੂੰ ਭੇਜੋਗੇ, ਆਪਾਂ ਉਦਾਂ ਦਾ ਬਣਾ ਕੇ ਦੇਵਾਂਗੇ। ਇਸ ਤਰ੍ਹਾਂ ਇਹਦੀ ਬਾਜੂ ਦਾ ਕੰਮ ਹੈ। ਬਾਜੂ ਦੇ ਤੋਂ ਉੱਪਰ ਆਪਾਂ ਬੂਟੀ ਦਿੱਤੀ ਹੋਈ ਹੈ ਤੇ ਨੀਚੇ ਆਪਾਂ ਨੇ ਲਾਈਨ ਪਾ ਕੇ ਤਾਂ ਉਹ ਘੇਰੇ ਵਾਲੀ ਵੀ ਸੇਮ ਚੱਕ ਕੇ ਆਪਾਂ ਨੇ ਇਹ ਦਿੱਤੀ ਹੋਈ ਹੈ, ਠੀਕ ਹੈ। ਬਾਜੂ ਤੇ ਇਹ ਬਹੁਤ ਯੂਨੀਕ ਜਾਂ ਤੇ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਸੂਟ। ਇਸ ਤਰ੍ਹਾਂ ਦੀ ਇਹਦੀ ਆਪਾਂ ਮੂਰੀ ਬਣਾਈ ਹੋਈ ਆ, ਇਸ ਤਰ੍ਹਾਂ ਦੀ ਮੂਰੀ ਦਿੱਤੀ ਹੋਈ ਹੈ। ਮੂਰੀ ਤੇ ਆਪਾਂ ਪਤਾਸ਼ਾ ਲੈਸ ਲਾਈ ਹੋਈ ਹੈ ਇਸ ਤਰ੍ਹਾਂ। ਦੇਖੋ ਇਹਦੀ ਪੂਰੀ ਮੂਰੀ ਦੀ ਲੁੱਕ। ਮੂਰੀ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਨੇਵੀ ਕਲਰ ਨਾਲ। ਇਸ ਤਰ੍ਹਾਂ ਦਾ ਇਹਦਾ ਦੁਪੱਟਾ, ਦੁਪੱਟਾ ਪਿਓਰ ਔਰਗੈਂਜਾ ਦਾ ਦੁਪੱਟਾ ਹੈ, ਬਿਲਕੁਲ ਸੌਫਟ ਦੁਪੱਟਾ ਹੈ। ਤੇ ਇਸ ਤਰ੍ਹਾਂ ਦਾ ਇਹਦਾ ਦੁਪੱਟਾ ਹੈਗਾ, ਦੇਖੋ ਤੁਸੀਂ, ਇਸ ਤਰ੍ਹਾਂ ਦੀ ਇਹਦੇ ਦੁਪੱਟੇ ਦੀ ਪੂਰੀ ਲੁੱਕ ਹੈ। ਇਸ ਤਰ੍ਹਾਂ ਦਾ ਆਪਾਂ ਪਤਾਸ਼ਿਆਂ ਵਾਲੀ ਲੈਸ ਸੇਮ ਆਪਾਂ ਦਿੱਤੀ ਹੋਈ ਹੈ ਦੁਪੱਟੇ ਨੂੰ, ਫਿਨਿਸ਼ਿੰਗ ਕੀਤੀ ਹੋਈ ਹੈ। ਅਗਰ ਤੁਸੀਂ ਇਹਨੂੰ ਇਸ ਤੋਂ ਹੈਵੀ ਕਰਾਉਣਾ ਚਾਹੁੰਦੇ ਹੋ ਤਾਂ ਇਹ ਮੋਰਨੀਆਂ ਤੁਸੀਂ ਬਾਜੂ ਤੇ ਛੋਟੀਆਂ ਕਰਕੇ ਵੀ ਲੈ ਸਕਦੇ ਹੋ। ਜੇ ਹੈਵੀ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਜੂ ਤੇ ਵੀ ਹੈਵੀ ਕੰਮ ਕਰਕੇ ਦੇ ਦਾਂਗੇ। ਤੁਸੀਂ ਸ਼ਲਵਾਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਬਾਟਮ ਤੇ ਵੀ ਕੰਮ ਕਰਕੇ ਦੇ ਦਾਂਗੇ। ਇਸ ਤਰ੍ਹਾਂ ਦੀ ਇਹਦੀ ਪੂਰੀ ਲੁੱਕ ਹੈ। ਮੇਰੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰ ਦਿਓ ਕਰੋ, ਬੈਲ ਲਾਈਕ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਮੇਰੇ ਨਾਲ ਵਧੀਆ ਵਧੀਆ ਡਿਜ਼ਾਈਨ, ਵਧੀਆ ਵਧੀਆ ਸੂਟ ਦੇਖਣ ਦੇ ਲਈ। ਆਰਡਰ ਕਰੋ ਅਗਰ ਤੁਹਾਨੂੰ ਪਸੰਦ ਹੈ। ਬਾਏ, ਬਹੁਤ ਬਹੁਤ ਧੰਨਵਾਦ, ਬਾਏ ਬਾਏ।